ਸਤਿ ਸ੍ਰੀ ਅਕਾਲ, ਨਮਸਤੇ, ਆਦਾਬ ਦੋਸਤੋ। ਅੱਜ ਆਪਾਂ ਇੱਕ ਖਾਸ ਵਿਸ਼ੇ ਤੇ ਗੱਲ ਕਰਨੀ ਹੈ, ਇੱਕ ਪਹਿਲਵਾਨ ਦੇ ਉੱਤੇ ਗੱਲ ਕਰਨੀ ਹੈ ਔਰ ਉਹਦਾ ਨਾਮ ਹੈ ਤਲਬ ਫਲਾਹੀ। ਜੀ ਹਾਂ, ਤਲਬ ਫਲਾਹੀ ਨਹੀਂ, ਇਹ ਨਿਰੀ ਤਬਾਹੀ ਔਰ ਇਹਨੇ ਬਹੁਤ ਸ਼ਾਨਦਾਰ ਕੁਸ਼ਤੀਆਂ ਦਿਖਾਈਆਂ ਪੰਜਾਬ ਦੇ ਦੰਗਲ ਮੇਲਿਆਂ ਵਿੱਚ ਔਰ ਬਹੁਤ ਹੀ ਸ਼ਾਨਦਾਰ ਲੜਦਾ ਹੈ, ਬਹੁਤ ਹੀ ਪਾਵਰਫੁੱਲ ਮੁੰਡਾ ਹੈ ਔਰ ਇਹਦੀ ਜਿਹੜੀ ਤਕਨੀਕ ਹੈ ਲੜਨ ਦੀ, ਕੁਸ਼ਤੀ ਲੜਨ ਦੀ, ਉਹ ਵੀ ਬਹੁਤ ਬਿਹਤਰ ਹੈ। ਮੈਂ ਗੱਲ ਇਹ ਕਰਨਾ ਚਾਹੁੰਦਾ ਕਿ ਜਦੋਂ ਸਟਾਰਟਿੰਗ ਹੋਈ ਇਹ ਸਾਲ ਤਲਬ ਫਲਾਹੀ ਦਾ, ਇਹ ਸੀਜ਼ਨ ਦੀ ਸ਼ੁਰੂਆਤ ਦੇ ਵਿੱਚ ਨਾਮ ਉੱਭਰਿਆ, ਚੰਗੀ ਤਰ੍ਹਾਂ ਉੱਭਰਿਆ ਕਿ ਮੁੰਡਾ ਕਿੰਨਾ ਵਧੀਆ ਕੁਸ਼ਤੀ ਲੜਦਾ ਔਰ ਕੁਸ਼ਤੀਆਂ ਦੀ ਝੜੀ ਲਾਤੀ ਜਿੱਤਾਂ ਦੀ ਆਪਣੀ, ਔਰ ਹਰ ਦੰਗਲ ਦੇ ਵਿੱਚ ਜਿੱਤ, ਹਰ ਦੰਗਲ ਦੇ ਵਿੱਚ ਜਿੱਤ, ਔਰ 8ਵੀਂ 9ਵੀਂ ਕੁਸ਼ਤੀ ਕਿਤੇ ਜਾ ਕੇ ਬਰਾਬਰ ਛੁੱਟਦੀ ਸੀ, ਹਾਰ ਦਾ ਤਾਂ ਕੋਈ ਸਿਲਸਿਲਾ ਹੀ ਨਹੀਂ ਸੀ। ਪਰ ਕਿਤੇ ਨਾ ਕਿਤੇ ਥਕਾਨ ਹੈਵੀ ਹੋ ਗਈ। ਹੁਣ ਕੁਸ਼ਤੀਆਂ ਘੁਲਦੇ ਘੁਲਦੇ ਪੂਰਾ ਸੀਜ਼ਨ ਨਿਕਲ ਚੁੱਕਾ ਹੈ ਔਰ ਜਿਹੜੇ ਵਿਰੋਧੀ ਪਹਿਲਵਾਨ ਹੁੰਦੇ ਨੇ ਉਹ ਵੀ ਉਹਦੀਆਂ ਕਮੀਆਂ ਆਪਣੇ ਅਪੋਜਿਟ ਪਹਿਲਵਾਨ ਦੀਆਂ, ਜਿਵੇਂ ਕ੍ਰਿਕਟ ਦੇ, ਫੁੱਟਬਾਲ ਦੇ, ਹਾਕੀ ਦੇ ਮੈਚ ਹੁੰਦੇ ਨੇ, ਆਪਣਾ ਕੋਚ ਸਾਹਿਬਾਨ ਹੁੰਦੇ ਨੇ, ਬੈਠਾਲ ਕੇ ਸਾਰਾ ਮੈਚ ਦੇਖਦੇ ਨੇ ਔਰ ਕਿਹੜਾ ਖਿਡਾਰੀ ਕਿਵੇਂ ਖੇਡਦਾ, ਕਿਹੜਾ ਕਿਹੜੀ ਬੋਲ 'ਤੇ ਚੰਗਾ ਛੱਕਾ ਮਾਰਦਾ, ਚੌਕਾ ਮਾਰਦਾ, ਸਪਿਨ ਨੂੰ ਵਧੀਆ ਖੇਡਦਾ। ਐਸੇ ਤਰ੍ਹਾਂ ਪਹਿਲਵਾਨ ਵੀ ਇੱਕ ਦੂਜੇ ਦਾ ਰਿਵਿਊ ਕਰਦੇ ਨੇ ਔਰ ਦੇਖਦੇ ਨੇ ਕਿ ਇਹਦੀ ਟੈਕਨੀਕਲੀ ਕਮਜ਼ੋਰੀ ਕੀ ਹੈ ਇਹ ਔਰ ਇਹਦਾ ਡਿਫੈਂਸ ਤੋਂ ਡਿਫੈਂਸਿਵ ਕਿਵੇਂ ਹੋਣਾ ਔਰ ਇਹਦਾ ਮੇਨ ਦਾਅ ਕਿਹੜਾ ਹੈ ਔਰ ਇਹ ਕਿਹੜੇ ਪਾਸਿਓਂ ਅਟੈਕ ਕਰਦਾ। ਸੋ ਇਸੇ ਤਰ੍ਹਾਂ ਹੀ ਤਲਬ ਫਲਾਹੀ ਦੇ ਨਾਲ ਹੋਇਆ। ਸੋ ਮੈਂ ਇੱਥੇ ਕਿਤੇ ਨਾ ਕਿਤੇ ਦੰਗਲ ਕਮੇਟੀਆਂ ਦੇ ਨਾਲ ਇਹਨਾਂ ਦਾ ਬਹੁਤ ਜ਼ਿਆਦਾ ਕੰਟੈਕਟਿਵ ਹੋਣਾ ਮੰਨਦਾ। ਇਹ ਲਗਾਤਾਰ 3 ਬੈਕ ਟੂ ਬੈਕ ਕੁਸ਼ਤੀਆਂ ਹਾਰੇ ਜੇ, 7, 8, ਉਸ ਤੋਂ ਬਾਅਦ 13। ਔਰ ਦੋਸਤੋ, ਇਹ ਕੁਸ਼ਤੀਆਂ ਦੀ ਹਾਰ ਦਾ ਕਾਰਨ ਹੈ ਕਿ ਲਗਾਤਾਰ ਥਕਾਨ ਔਰ ਜ਼ਿਆਦਾ ਦੰਗਲ ਲੜਨਾ। ਜੇ ਦਾਰਾ ਸਿੰਘ ਪਹਿਲਵਾਨ ਇੰਨੇ ਕੁਸ਼ਤੀ ਲੜਦਾ ਤਾਂ ਦੁਨੀਆ ਦਾ, ਵਰਲਡ ਦਾ, ਹਿੰਦੁਸਤਾਨ ਦਾ ਐਡਾ ਉੱਚਾ ਮੱਲ ਨਾ ਹੁੰਦਾ। ਜੇ ਗਾਮਾ ਪਹਿਲਵਾਨ ਹਾਰੀ ਇੰਨੀਆਂ ਕੁਸ਼ਤੀਆਂ ਲੜਦੇ ਤਾਂ ਨਾ ਹੁੰਦੇ। ਉਹ ਸਾਲ ਦੇ ਵਿੱਚ 5 ਸਾਲਾਂ 'ਚ ਕਿਤੇ ਜਾ ਕੇ ਝੰਡੀ ਦੀ ਕੁਸ਼ਤੀ ਲੜਦੇ ਸੀ, ਪਰ ਹੁਣ ਤਾਂ ਮਜ਼ਾਕ ਹੀ ਹੋ ਗਿਆ। ਅੱਜ ਹੁਸ਼ਿਆਰਪੁਰ, ਕੱਲ੍ਹ ਨੂੰ ਗੁਰਦਾਸਪੁਰ, ਫਿਰ ਅੰਮ੍ਰਿਤਸਰ, ਤਰਨਤਾਰਨ, ਮਤਲਬ ਇੱਕ ਇੱਕ ਦਿਨ ਦੇ ਵਿੱਚ ਇਹਨਾਂ ਕੋਲੇ 5-5 ਕੁਸ਼ਤੀਆਂ ਦੇ ਕਮੇਟੀਆਂ ਦੇ ਆਫਰ ਪਏ ਨੇ, ਤਾਂ ਫਿਰ ਕਰਨ ਤਾਂ ਕਰਨ ਕੀ ਪਹਿਲਵਾਨ ਵੀ। ਔਰ ਕੁਛ ਨਹੀਂ, ਅੱਜ ਕੱਲ੍ਹ ਪਹਿਲਵਾਨੀ ਘੱਟ ਔਰ ਪੈਸਾ ਕਮਾਉਣ ਦੀ ਹੋੜ ਜ਼ਿਆਦਾ ਲੱਗੀ ਹੋਈ ਹੈ। ਜਿਵੇਂ IPL ਹੈ, ਟੋਟਲੀ ਇੱਕ ਜੂਆ ਔਰ ਸੱਟਾ, ਕੋਈ ਖੇਡ ਨਹੀਂ, ਖੇਡ ਤੇ ਖਿਡਾਰੀ ਨਾਲ ਕੋਈ ਮਤਲਬ ਨਹੀਂ। ਆਓ ਚੌਕਾ ਮਾਰੋ, ਛੱਕਾ ਮਾਰੋ। ਦਰਸ਼ਕੋ ਤੁਸੀਂ ਵੀ ਦੇਖੋ ਡ੍ਰੀਮ 11 ਤੇ ਫਲਾਣਾ ਇੱਧਰ ਉੱਧਰ ਜੂਏ ਖੇਡੋ, ਜਿੱਤੋ ਹਾਰੋ, ਆਪਣਾ ਘਰ ਲੁਟਾਓ। ਸੋ ਕੁਛ ਨਹੀਂ ਹੈਗਾ, ਸਿਰਫ ਪੈਸਾ ਹੈ। ਇਹੀ ਚੀਜ਼ ਹੁਣ ਕੁਸ਼ਤੀਆਂ 'ਚ ਆ ਵੜੀ, ਰੋਜ਼ ਕੁਸ਼ਤੀ, ਰੋਜ਼ ਕੁਸ਼ਤੀ, ਤਾਂ ਫਿਰ ਤੁਹਾਨੂੰ ਹਾਰ ਦਾ ਸਾਹਮਣਾ ਵੀ ਦੇਖਣਾ ਪਊਗਾ। ਸੋ ਦੋਸਤੋ, ਮੈਂ ਗੱਲ ਕਰ ਰਿਹਾ ਤਲਬ ਫਲਾਹੀ ਦੀ ਕਿ ਇਹ ਵਧੀਆ ਮੱਲ ਸੀ ਔਰ ਕੁਸ਼ਤੀਆਂ ਵਧੀਆ ਲੜਦਾ ਸੀ ਔਰ ਲਗਾਤਾਰ 3 ਕੁਸ਼ਤੀਆਂ ਕਿਵੇਂ ਹਾਰੇ। ਪਹਿਲੀ ਕੁਸ਼ਤੀ 7 ਅਪ੍ਰੈਲ ਨੂੰ ਇਹ ਬਾਗਬਾਨੀ ਦੇ ਵਿੱਚ ਜਿਹੜੀ ਕੁਸ਼ਤੀ ਹੁੰਦੀ ਹੈ jonty gujjar ਦੇ ਨਾਲ, ਇਹ ਕੁਸ਼ਤੀ ਬੜੇ ਆਰਾਮ ਨਾਲ ਹਾਰ ਗਏ ਔਰ jonty gujjar ਨੇ ਇੱਥੇ ਬੜੀ ਵਧੀਆ ਚੁਸਤੀ ਔਰ ਫੁਰਤੀ ਦਾ ਇੱਥੇ ਮੁਜ਼ਾਹਰਾ ਕੀਤਾ ਔਰ ਵਧੀਆ ਖੇਡ ਦਾ ਮੁਜ਼ਾਹਰਾ ਕਰਿਆ। ਪਰ ਮੈਂ ਕਹਿੰਦਾ ਕਿ ਜੌਂਟੀ ਵੀ ਤਾਂ ਰੋਜ਼ ਘੁਲਦਾ ਹੈ, ਇਹ ਵੀ ਇੱਕ ਸਮੱਸਿਆ, ਉਹਨੂੰ ਵੀ ਸਮੱਸਿਆ ਆਉਣ ਵਾਲੀ ਅੱਗੇ। ਔਰ ਤਾਲਬ ਤੇ ਜੌਂਟੀ ਦੀ ਇਹ ਕੁਸ਼ਤੀ ਬਹੁਤ ਵਧੀਆ ਸੀਗੀ ਔਰ ਕੁਸ਼ਤੀ ਸ਼ਾਨਦਾਰ ਹੋਈ, ਪਰ ਕੁਸ਼ਤੀ ਚਲਦਿਆਂ ਚਲਦਿਆਂ ਇੱਕ ਇਹੋ ਜਿਹਾ ਦਾਅ ਖਾ ਗਏ ਤਾਲਬ ਫਲਾਹੀ, ਜਿਹਦੀ ਵਜ੍ਹਾ ਨਾਲ ਉਹਨਾਂ ਨੂੰ ਹਾਰ ਦਾ ਸਾਹਮਣਾ ਕਰਨਾ ਪਿਆ। ਉਸ ਤੋਂ ਅੱਗੇ ਕੁਸ਼ਤੀ ਆਉਂਦੀ ਹੈ 8 ਅਪ੍ਰੈਲ ਨੂੰ। ਇਹ ਨਾਲਾਗੜ੍ਹ ਖੇੜਾ ਦੇ ਵਿੱਚ ਜਿਹੜੀ ਕੁਸ਼ਤੀ ਹੋਈ ਨਾਲਾਗੜ੍ਹ ਦੇ ਕੋਲ, ਇਹ ਵੀ ਜੌਂਟੀ ਦੇ ਨਾਲ ਸੀਗੀ। ਉਧਰ 7 ਨੂੰ ਹਾਰ ਜਾਂਦੇ ਨੇ ਇਹ, 8 ਨੂੰ ਫੇਰ ਇਹਨਾਂ ਦਾ ਪੇਚਾ ਪਿਆ ਹੁੰਦਾ ਹੈ। ਤਾਂ ਲਗਾਤਾਰ ਬੈਕ ਟੂ ਬੈਕ ਦੋ ਕੁਸ਼ਤੀਆਂ ਉੱਥੇ ਕਲੀਨ ਬੋਲਡ ਹੋ ਕੇ ਆਏ ਸੀ, ਚਿੱਤ ਹੋ ਕੇ ਆਏ ਸੀ ਪਿੱਛੋਂ। ਅੱਗੇ ਫੇਰ ਮੈਚ ਬਹੁਤ ਵਧੀਆ ਖੇਡਿਆ ਇਹਨਾਂ ਦੋਨਾਂ ਨੇ, ਕੁਸ਼ਤੀ ਬਹੁਤ ਵਧੀਆ, ਦਰਸ਼ਕਾਂ ਦਾ ਮਨੋਰੰਜਨ ਪੂਰਾ ਕਰਾਇਆ। ਪਰ ਜਦੋਂ ਕੁਸ਼ਤੀ ਗਈ ਪੁਆਇੰਟ ਤੇ ਤਾਂ ਪੁਆਇੰਟ ਤੇ ਫਿਰ jonty gujjar ਇਸ ਦੇ ਵਿੱਚ ਜਿੱਤ ਪ੍ਰਾਪਤ ਕਰ ਜਾਂਦੇ ਨੇ। ਸੋ ਇਹ ਇੱਕ ਮੱਲ ਦੀ ਦੂਸਰੇ ਮੱਲ ਤੇ ਇੱਕ ਵਾਰੀ ਜਦੋਂ ਜਿੱਤ ਹੋ ਜਾਂਦੀ ਹੈ ਤਾਂ ਉਹਨੂੰ ਕੁਝ ਪੋਜ਼ੀਟਿਵ ਪੁਆਇੰਟ ਮਿਲ ਜਾਂਦੇ ਨੇ, ਉਹਨੂੰ ਉਸ ਪੁਆਇੰਟ ਦੀਆਂ ਕੁਝ ਕਮੀਆਂ ਮਿਲ ਜਾਂਦੀਆਂ ਨੇ। ਹਾਰਨ ਵਾਲੇ ਮੱਲ ਤੇ ਥੋੜ੍ਹਾ ਜਿਹਾ ਪ੍ਰਭਾਵ ਪੈ ਜਾਂਦਾ, ਥੋੜ੍ਹਾ ਉਹ ਡਿਫੈਂਸਿਵ ਹੋ ਕੇ ਖੇਡਦਾ ਕਿ ਉੱਦਣ ਇਹਨੇ ਹਰਾ ਤਾ ਕਿਤੇ ਅੱਜ ਫੇਰ ਦਾਅ ਨਾ ਮਾਰ ਜੇ। ਇਹੀ ਕਾਰਨ ਰਿਹਾ ਕਿ jonty gujjar ਲਗਾਤਾਰ ਦੋ ਕੁਸ਼ਤੀਆਂ ਦੇ ਵਿੱਚ ਬਾਗਬਾਨੀਆਂ ਵਿੱਚ ਵੀ ਉਹਨਾਂ ਨੇ ਹਰਾਇਆ ਔਰ ਇੱਥੇ ਖੇੜਾ ਨਾਲਾਗੜ੍ਹ ਦੇ ਵਿੱਚ ਵੀ ਉਹਨਾਂ ਨੇ 8 ਅਪ੍ਰੈਲ ਨੂੰ ਇਹਨਾਂ ਨੂੰ ਹਰਾਤਾ, ਪੁਆਇੰਟ ਤੇ ਕੁਸ਼ਤੀ ਗਈ। ਸੋ ਦੋਸਤੋ ਇਸੇ ਤਰ੍ਹਾਂ ਹੀ ਇੱਕ 12 ਤਰੀਕ ਨੂੰ ਇਹਨਾਂ ਦੀ ਇੱਕ ਕੁਸ਼ਤੀ ਹੁੰਦੀ ਹੈ ਬਹੁਤ ਸ਼ਾਨਦਾਰ, ਛੇਤਰੂ ਹਿਮਾਚਲ ਦੇ ਵਿੱਚ। ਇਹ ਵੀ ਕੁਸ਼ਤੀ ਹਿਮਾਚਲ ਸੀਗੀ ਔਰ kushti dangal ਕਮੇਟੀ ਬੱਲੇ ਬੱਲੇ, ਲੱਖਾਂ ਦੀ ਤਾਦਾਦ ਦੇ ਵਿੱਚ ਉੱਥੇ ਦਰਸ਼ਕ ਆਏ ਹੋਏ, ਖਚਾ ਖਚ ਦੰਗਲ ਭਰਿਆ ਹੋਇਆ ਸੀਗਾ। ਔਰ ਇਹ ਕੁਸ਼ਤੀ ਦਾ ਵੀ ਨਤੀਜਾ ਉਹੀ ਰਿਹਾ, ਕੁਸ਼ਤੀ ਚੱਲੀ, ਕੁਸ਼ਤੀ ਵਧੀਆ ਲੜੀ। ਇਹ ਕੁਸ਼ਤੀ ਜਿਹੜੀ ਸੀਗੀ ਇਹ ਕਲਵਾ ਗੁੱਜਰ ਨਾਲ ਸੀਗੀ। ਪਹਿਲੀਆਂ 7 ਔਰ 8 ਨੂੰ ਬੈਕ ਟੂ ਬੈਕ ਜਿਹੜੀਆਂ ਕੁਸ਼ਤੀਆਂ ਹਾਰੇ ਉਹ jonty gujjar ਔਰ ਤਾਲਬ ਫਲਾਹੀ ਦੇ ਵਿੱਚ ਸੀਗੀਆਂ। ਸੋ ਦੋਨਾਂ ਦੇ ਵਿੱਚ jonty gujjar ਨੇ ਜਿੱਤ ਪ੍ਰਾਪਤ ਕੀਤੀ। ਇਹ ਜਿਹੜੀ ਕੁਸ਼ਤੀ ਸੀਗੀ 12 ਅਪ੍ਰੈਲ ਨੂੰ, ਇਹ ਸੀਗੀ ਕਲਵਾ ਗੁੱਜਰ ਤੇ ਤਾਲਬ ਫਲਾਹੀ ਦੇ ਵਿਚਕਾਰ। ਇੱਥੇ ਵੀ ਕੁਸ਼ਤੀ ਬਹੁਤ ਸ਼ਾਨਦਾਰ ਹੁੰਦੀ ਹੈ ਔਰ ਉਹੀ ਤਾਲਬ ਫਲਾਹੀ ਦੇ ਨਾਲ ਭਾਵੇਂ ਕਲਵਾ ਗੁੱਜਰ ਕੋਲੇ ਭਾਵੇਂ jonty gujjar ਕੋਲੇ, ਕੋਈ ਮੈਂ ਇਹਨਾਂ ਦੇ ਵਿੱਚ ਕੋਈ ਜ਼ਿਆਦਾ ਫਰਕ ਮਹਿਸੂਸ ਨਹੀਂ ਕਰਦਾ, ਕੁਛ ਪੁਆਇੰਟਾਂ ਦਾ ਫਰਕ ਹੋ ਸਕਦਾ। ਤਿੰਨੇ ਬਰਾਬਰ ਦੇ ਮੱਲ ਨੇ, ਟੱਕਰ ਦੇ ਮੱਲ ਨੇ, ਹਮ ਉਮਰ ਨੇ, ਇੱਕੋ ਜਿਹੇ ਲੰਬੇ ਚੌੜੇ ਨੇ, ਪਰ ਜਿੱਤ ਹਾਰ ਨੂੰ ਮੈਂ ਕੋਈ ਵੱਡੀ ਗੱਲ ਨਹੀਂ ਮੰਨਦਾ, ਹੋ ਜਾਂਦੀ ਹੈ। ਪਰ ਉਹਨਾਂ ਦੇ ਜਿਹੜੇ ਇਸ਼ੂ ਨੇ ਜਾਂ ਜਿਹੜੀ ਲਗਾਤਾਰ ਕੁਸ਼ਤੀਆਂ ਲੜਨ ਦੇ ਨਾਲ ਨਾਲ ਜਿਹੜੀ ਥਕਾਨ ਆਉਂਦੀ ਹੈ ਜਾਂ ਕੋਈ ਬੰਦੇ 'ਤੇ ਥਕਾਨ ਹੈਵੀ ਹੁੰਦੀ ਹੈ, ਤਾਂ ਉਹਨਾਂ ਕਾਰਨ ਦੱਸ ਰਿਹਾ। ਸੋ ਇਹ ਕੁਸ਼ਤੀ ਕਲਵਾ ਗੁੱਜਰ ਦੇ ਨਾਲ ਜਦੋਂ ਹੋਈ ਕੁਸ਼ਤੀ, ਇਹ ਵੀ ਬੜੀ ਸ਼ਾਨਦਾਰ ਹੋਈ। ਇਹ ਕੁਸ਼ਤੀ ਵੀ ਰਹਿੰਦੇ 20 ਮਿੰਟਾਂ ਦੇ ਵਿੱਚ ਆਰ ਪਾਰ ਨਹੀਂ ਹੋਈ, ਇਹ ਕੁਸ਼ਤੀ ਵੀ ਫੇਰ ਚਲੀ ਗਈ ਪੁਆਇੰਟ ਤੇ, ਤੇ ਪੁਆਇੰਟ ਤੇ ਜਦੋਂ ਕੁਸ਼ਤੀ ਗਈ ਉੱਥੇ ਫੇਰ ਕਲਵਾ ਬਾਜੀ ਮਾਰ ਗਿਆ। ਇੱਥੇ ਬੈਕ ਟੂ ਬੈਕ 7, 8 ਤੇ 12, ਇਹ ਲਗਾਤਾਰ ਪਿਛਲੇ ਹਫਤੇ ਦੇ ਵਿੱਚ ਜਿਹੜੀਆਂ ਕੁਸ਼ਤੀਆਂ ਹੋਈਆਂ ਨੇ, ਉਹ ਲਗਾਤਾਰ ਕੁਸ਼ਤੀਆਂ ਦੇ ਵਿੱਚ ਤਾਲਬ ਤਿੰਨ ਵਾਰੀ ਹਾਰੇ ਨੇ ਔਰ ਇਹ ਜਿਹੜੀ ਹਾਰ ਹੈ ਇਹ ਅੱਗੇ ਜਾ ਕੇ ਤੰਗ ਕਰੂਗੀ ਬੰਦੇ ਦੇ। ਜਿਵੇਂ ਆਪਣਾ IPL ਚੱਲ ਰਿਹਾ ਤੇ ਕੁਝ ਟੀਮਾਂ ਨੇ, ਉਹਨਾਂ ਦੇ ਪੁਆਇੰਟਸ ਤਾਂ ਬੇਸ਼ੱਕ ਬਰਾਬਰ ਨੇ, ਪਰ ਉੱਪਰ ਨੀਚੇ ਉਹ ਕਿਹੜੀ ਵਜ੍ਹਾ ਨਾਲ ਨੇ? ਉਹ ਪੁਆਇੰਟਸ ਦੇ ਹਿਸਾਬ ਨਾਲ ਨੇ, ਮਾਈਨਸ ਪਲੱਸ ਨੇ। ਸੋ ਜਦੋਂ ਆਪਣੀ ਹਾਰ ਦੇ ਅੰਕੜੇ ਜ਼ਿਆਦਾ ਵੱਧਦੇ ਨੇ ਤਾਂ ਪੁਆਇੰਟਸ ਘਟਦੇ ਨੇ, ਉਹ ਮਾਈਨਸ ਜਾਂਦਾ ਹੈ ਔਰ ਫਿਰ ਛੋਟੇ ਜਿਹੜੇ ਮੱਲ ਹੁੰਦੇ ਆ, ਜਿਹੜੇ ਡਰਦੇ ਆ ਘੁਲਣ ਤੋਂ, ਉਹ ਵੀ ਹੱਥ ਪਾ ਪੈਂਦੇ ਆ। ਔਰ ਖੁਦਾ ਨਾ ਖਾਸਤਾ ਜੇ ਕਿਸੇ ਦਿਨ ਤੁੱਕਾ ਲੱਗ ਜੇ, ਮਾੜੇ ਮੱਲ ਤੋਂ ਆਪਾਂ ਹਾਰ ਜਾਈਏ, ਤਾਂ ਫਿਰ ਆਪਣਾ ਨਾਮ ਖਰਾਬ ਹੋ ਜਾਂਦਾ ਹੈ। ਸੋ ਤਾਲਬ ਫਲਾਹੀ ਇੱਕ ਵਧੀਆ ਮੱਲਾਂ ਦੇ ਵਿੱਚ, ਯੰਗਸਟਰ ਦੇ ਵਿੱਚ ਪੰਜਾਬ ਦਾ ਸ਼ਾਨਦਾਰ ਹੋਣਹਾਰ ਮੱਲ ਹੈ, ਵਧੀਆ ਕੁਸ਼ਤੀਆਂ ਲੜਦਾ ਹੈ, ਪਰ ਮੈਨੂੰ ਚਿੰਤਾ ਇਹਨਾਂ ਦੀ ਕਿ ਇਹ ਆਪਣੀ ਹਾਰ ਦਾ ਜਿਹੜਾ ਆਪਣੀ ਪੁਆਇੰਟ ਟੇਬਲ ਨੂੰ ਸਹੀ ਰੱਖਣ, ਹਾਰ ਦੇ ਅੰਕੜੇ ਥੋੜ੍ਹੇ ਜਿਹੇ ਘਟਾਉਣ ਔਰ ਮੈਨੂੰ ਲੱਗਦਾ ਕਿ ਮਹੀਨਾ 10 ਦਿਨ ਇਹ ਕੁਸ਼ਤੀਆਂ ਤੋਂ ਗਾਇਬ ਹੋ ਜਾਣ, ਤਰੋ ਤਾਜ਼ਾ ਔਰ ਬਿਲਕੁਲ ਫਰੈਸ਼ ਹੋ ਕੇ ਆਉਣ। ਭਾਈ ਰੋਜ਼ ਕੁਸ਼ਤੀ, ਰੋਜ਼ ਕੁਸ਼ਤੀ, ਕਿਤੇ ਲੱਖ ਦੀ, ਕਿਤੇ ਡੇਢ ਦੀ, ਇਹ ਲੱਖ ਔਰ ਡੇਢ ਦੇ ਚੱਕਰ ਦੇ ਵਿੱਚ ਪੈਸਾ ਕੋਈ ਬੜੀ ਵੱਡੀ ਚੀਜ਼ ਨਹੀਂ ਹੈਗੀ। ਦੌਲਤ ਜਿੰਨੀ ਮਰਜ਼ੀ ਕਮਾ ਲਓ, ਦੌਲਤ ਕਮਾਉਣ ਵਾਲੇ ਦਾ ਦੁਨੀਆ 'ਤੇ ਕਦੀ ਨਾਮ ਨਹੀਂ ਰਹਿੰਦਾ, ਸ਼ੋਹਰਤ ਕਮਾਉਣ ਵਾਲੇ ਦਾ ਨਾਮ ਰਹਿੰਦਾ ਹੈ। ਜਿਹੜਾ ਬੰਦਾ ਆਪਣਾ ਨਾਮ ਕਮਾਵੇ ਉਹਦਾ ਨਾਮ ਰਹਿੰਦਾ ਹੈ। ਮੈਂ ਕਹਿੰਦਾ ਕਿ ਇਹ ਜਿਹੜੇ ਹੁਣ ਪਹਿਲਵਾਨ ਨੇ, ਇਹ ਪੈਸਿਆਂ ਦੇ ਪਿੱਛੇ ਲੱਗੇ ਹੋਏ ਨੇ, ਇਸ ਕਰਕੇ ਕੋਈ ਵੀ ਦਿਨ ਇਹਨਾਂ ਦਾ ਖਾਲੀ ਨਹੀਂ ਜਾ ਰਿਹਾ, ਰੋਜ਼ ਕੁਸ਼ਤੀਆਂ ਬੰਨੀ ਫਿਰਦੇ ਨੇ। ਅਤੇ ਇਹ ਜੇ ਬ੍ਰੇਕਾਂ ਲਾ ਕੇ ਘੁਲਣ ਤਾਂ ਵਧੀਆ ਘੁਲਣਗੇ, ਜਿੱਤ ਦੇ ਅੰਕੜੇ ਜ਼ਿਆਦਾ ਚਾਹੀਦੇ ਨੇ। ਤਰੋ ਤਾਜ਼ਾ ਹੋ ਕੇ ਲੜਨ ਦੇ ਨਾਲ ਲੋਕਾਂ ਦੇ ਵਿੱਚ ਵਧੀਆ ਆਪਣਾ ਪ੍ਰਭਾਵ ਜਾਂਦਾ ਹੈ। ਕੁਸ਼ਤੀਆਂ ਜ਼ਿਆਦਾ ਹਾਰਨ ਦੇ ਨਾਲ ਪੁਆਇੰਟ ਡਿੱਗਦੇ ਨੇ, ਕੀਮਤ ਵੀ ਡਿੱਗੂਗੀ। ਅੱਜ ਜੇ ਤੁਸੀਂ ਲੱਖ 1.5 ਲੱਖ ਤੁਹਾਨੂੰ ਕਿਸੇ ਅਖਾੜੇ 'ਚ ਮਿਲ ਰਿਹਾ ਝੰਡੇ ਦੀ ਕੁਸ਼ਤੀ 'ਤੇ, ਇਹ ਫਿਰ 80,000 'ਤੇ ਆ ਜਾਣਾ ਹੈ, ਉਸ ਤੋਂ ਬਾਅਦ ਇਹ 50 'ਤੇ ਰਹਿ ਜਾਣਾ, ਫਿਰ ਤੁਹਾਨੂੰ ਬੜਾ ਔਖਾ ਲੱਗਣਾ ਹੈ ਕਿ ਇਹ ਕਿਵੇਂ, ਇਹ ਇੱਦਾਂ ਕਿਵੇਂ ਹੋ ਗਿਆ। ਜਿਵੇਂ ਕਿੰਗਸ 11 ਪੰਜਾਬ ਦਾ ਅਤੇ ਕੱਲ੍ਹ ਕਲਕੱਤਾ ਦਾ ਮੈਚ ਸੀਗਾ, ਜੇ ਕਲਕੱਤਾ ਜਿੱਤ ਜਾਂਦੀ ਤਾਂ ਇੱਕ ਨੰਬਰ 'ਤੇ ਜਾਣਾ ਸੀ, ਉਹਦੇ 10 ਪੁਆਇੰਟ ਹੋ ਜਾਣੇ ਸੀ। ਅਤੇ ਜੇ ਪੰਜਾਬ ਹਾਰ ਜਾਂਦੀ ਅਤੇ ਜਿਹੜੇ ਕਹਿੰਦੇ ਸੀ ਬੜੇ ਚੌੜੇ ਹੋ ਕੇ ਕਿ ਐਤਕੀ ਪੰਜਾਬ ਨੇ ਇਹ ਕੱਪ ਜਿੱਤਣਾ, ਪੰਜਾਬ ਨੇ ਕੱਪ ਛੱਡਣਾ ਹੀ ਨਹੀਂ, ਉਹਨਾਂ ਨੇ ਵੀ ਹਥਿਆਰ ਸੁੱਟਤੇ ਸੀਗੇ। ਅਤੇ ਉਹਦੇ ਜਿੱਤਣ ਦੇ ਨਾਲ ਫਿਰ ਉਮੀਦਾਂ ਕਾਇਮ ਹੋ ਗਈਆਂ ਨੇ, ਪੰਜਾਬ ਚੌਥੇ ਨੰਬਰ 'ਤੇ ਆ ਗਿਆ ਪੰਜਵੇਂ ਛੇਵੇਂ ਤੋਂ, ਨਹੀਂ ਤਾਂ ਇਹਨੇ ਫਿਰ ਛੇਵੇਂ 'ਤੇ ਪੁਆਇੰਟਾਂ ਦੇ ਹਿਸਾਬ ਨਾਲ ਹੌਲੀ ਹੌਲੀ ਹੋਰ ਟੀਮਾਂ ਜਿੱਤਦਿਆਂ ਤੇ ਹੋਰ ਥੱਲੇ ਚਲੇ ਜਾਣਾ ਸੀ, ਕਿਉਂਕਿ ਇਹ ਪੰਜਾਬ ਦਾ ਨਾਂ ਜਿਹੜਾ ਛੇਵਾਂ ਸੱਤਵਾਂ ਨੰਬਰ ਹੈ ਨਾ, ਇਹਦੇ ਨਾਲ ਇਹਦਾ ਦਿਲੀ ਪਿਆਰ ਹੈ, ਕਈ ਸਾਲਾਂ ਤੋਂ ਇਹ ਇੱਥੇ ਠੀਕ ਹੈ। ਜੇ ਇੱਥੇ ਕੋਈ ਹੋਰ ਟੀਮ ਆ ਜੇ ਤਾਂ ਇਹਨੂੰ ਬੜੀ ਐਲਰਜੀ ਔਰ ਪਰੇਸ਼ਾਨੀ ਹੁੰਦੀ ਹੈ, ਫਿਰ ਇਹ ਕਹਿੰਦਾ ਵੀ ਤੁਸੀਂ ਜਿੱਤੋ ਭਾਈ, ਅਸੀਂ ਤਾਂ ਆਪਣੇ ਸਥਾਨ 'ਤੇ ਹੀ ਰਹਿਣਾ। ਸੋ ਪਹਿਲੀ ਵਾਰੀ ਪੰਜਾਬ ਕੁਛ ਵਧੀਆ ਖੇਡ ਰਿਹਾ ਔਰ ਲੱਗਦਾ ਕਿ ਸੈਮੀ ਫਾਈਨਲ ਖੇਡੂਗਾ। ਜੇ ਸੈਮੀ ਫਾਈਨਲ ਖੇਡ ਗਿਆ ਤਾਂ ਅੱਗੇ ਕਿਸਮਤ ਬਲਵਾਨ ਹੁੰਦੀ ਹੈ। ਸੋ ਤਾਲਬ ਜੀ, ਤੁਸੀਂ ਥੋੜ੍ਹਾ ਦਿਨ ਰੈਸਟ ਮਾਰ ਲਓ, ਕੁਸ਼ਤੀਆਂ ਤੋਂ ਥੋੜ੍ਹੇ ਦਿਨ ਦੂਰ ਹੋ ਜਾਓ ਔਰ ਤਰੋ ਤਾਜ਼ਾ ਹੋ ਕੇ ਆਓ ਔਰ ਇਹਨਾਂ ਪਹਿਲਵਾਨਾਂ ਦੀਆਂ ਕੁਸ਼ਤੀਆਂ ਦੇ ਰਿਵਿਊ ਦੇਖਦੇ ਰਹੋ, ਟੀਵੀ 'ਤੇ ਰਿਵਿਊ ਦੇਖਦੇ ਰਹੋ ਔਰ ਹਰ ਇੱਕ ਪਹਿਲਵਾਨ ਦੀ ਕਮਜ਼ੋਰੀ ਔਰ ਇੱਕ ਤਾਕਤ ਜਿਹੜਾ ਉਹਦਾ ਮੇਨ ਪਹਿਲੂ ਹੁੰਦਾ ਉਹ 'ਤੇ ਨਜ਼ਰ ਰੱਖੋ। ਸੋ ਬਾਕੀ ਆਉਣ ਵਾਲੀਆਂ ਕੁਸ਼ਤੀਆਂ ਦੇ ਵਿੱਚ ਤਾਲਬ ਫਿਰ ਵਧੀਆ ਕਰਨਗੇ। ਥੋੜ੍ਹਾ ਜਿਹਾ ਬਦਾਮਾਂ ਦੀ ਘਾਟ ਰਹਿ ਰਹੀ ਹੈ, ਛੋਲੇ ਬਦਾਮ ਥੋੜ੍ਹੇ ਜਿਹੇ ਦੱਬ ਕੇ ਪੀ ਲਓ। ਸੋ ਵੈਸੇ ਕੋਈ ਗੱਲ ਨਹੀਂ, ਔਰ ਮੈਨੂੰ ਮਹਿਸੂਸ ਹੋ ਰਿਹਾ ਕਿਉਂਕਿ ਮੈਂ ਤਾਲਬ ਫਲਾਈ ਦਾ ਫੈਨ ਹਾਂ, ਕਿਉਂਕਿ ਵਧੀਆ ਪਹਿਲਵਾਨਾਂ ਦੇ, ਵਧੀਆ ਮੁੰਡਿਆਂ ਦੇ, ਵਧੀਆ ਯੰਗਸਟਰ ਜਿਹੜੇ ਘੁਲ ਰਹੇ ਨੇ, ਉਹਨਾਂ ਦੇ ਆਪਾਂ ਨੂੰ ਸਾਰਿਆਂ ਨੂੰ ਫੈਨ ਹੋਣਾ ਚਾਹੀਦਾ। ਮੈਂ jonty gujjar ਦਾ, ਕਲਵੇ ਦਾ, ਇਹਨਾਂ ਸਾਰਿਆਂ ਦਾ ਫੈਨ ਹਾਂ, ਪਰ ਇਹਦੇ ਹਾਰ ਹੀ ਪੱਲੇ ਕਿਉਂ ਪੈ ਰਹੀ ਹੈ, ਇਸ ਤੋਂ ਮੈਂ ਪਰੇਸ਼ਾਨ ਹਾਂ, ਇਸ ਕਰਕੇ ਮੈਂ ਵੀਡੀਓ ਬਣਾਈ। ਸੋ ਦੋਸਤੋ, ਵੀਡੀਓ ਚੰਗੀ ਲੱਗੀ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ ਔਰ ਆਪਣਾ ਬੱਲੇ ਬੱਲੇ ਵਲੌਗ ਚੈਨਲ ਕਰ ਲਓ ਸਬਸਕ੍ਰਾਈਬ, ਤਾਂ ਕਿ ਹਰ ਆਉਣ ਵਾਲੀ ਵੀਡੀਓ ਸਭ ਤੋਂ ਪਹਿਲਾਂ ਪਹੁੰਚੇ IPL ਦੇ ਮੈਚ ਵਾਂਗੂ ਕੜਕ ਕਰਕੇ ਤੁਹਾਡੇ ਮੋਬਾਈਲ ਵਿੱਚ। ਸੋ ਖੁਸ਼ ਰਹੋ ਔਰ ਹੋਰਾਂ ਨੂੰ ਖੁਸ਼ ਰੱਖੋ, ਇਹੀ ਤੁਹਾਡਾ ਮੇਨ ਮਕਸਦ ਹੋਣਾ ਚਾਹੀਦਾ। ਸੋ ਦੋਸਤੋ, ਇਹਦੇ ਨਾਲ ਹੀ ਵੀਡੀਓ ਲੰਬੀ ਹੋ ਰਹੀ ਹੈ, ਇਜਾਜ਼ਤ ਚਾਹੁੰਦੇ ਹਾਂ, ਸਤਿ ਸ੍ਰੀ ਅਕਾਲ।